ਮੈਂ ਵੀ ਕਾਲਿਆ ਕਾਲਿਆ ਮੈਚ ਚੋਟੀ ਦਾ, ਮੈਚ ਚੋਟੀ ਦਾ, ਡਾਂਡ ਵਾਲਾ ਕਬੱਡੀ ਪਾ ਰਿਹਾ। ਦੂਜੇ ਪਾਸੇ ਪ੍ਰੀਤ ਹੋਣੀ, ਵੇਖਾਂਗੇ ਬਿੱਲੇ ਹੋਣੀ, ਗੱਲ ਕਿਹੋ ਜੀ ਸਾਹਮਣੇ ਆਉਂਦੀ ਆ। ਟੱਕਰ ਸਿਰੇ ਦੀ ਆ, ਸਿਰ ਧਰਤੀ ਲੱਗੀ ਹੋਈ ਆ, ਸਿਰ ਧਰਤੀ ਲੱਗੀ ਹੋਈ ਆ, ਸਿਰ ਧਰਤੀ ਕੌਣ ਜਿੱਤਦਾ ਇਹ ਗੱਲ ਸਮੇਂ ਦੀ।
ਕੌਣ ਜਿੱਤਦਾ, ਕੌਣ ਜਿੱਤਦਾ?
ਬਿੱਲਾ ਬਿੱਲਾ ਬਨੂੜ ਦੀ ਧਰਤੀ ਦਾ ਬਿੱਲਾ।
ਬਿੱਲਾ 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 ਬਿੱਲਾ।
ਮੈਂ ਵੀ ਕਾਲਿਆ ਦੇਖ ਲੈ ਕਿਹੜਾ ਮੁੰਡੇ ਨੇ ਮੁੱਲ ਮੋੜਤਾ ਅੱਜ। ਆ
ਦਰਸ਼ਕੋ, ਜੇਕਰ ਬਿੱਲੇ ਦੀ ਖੇਡ ਵਧੀਆ ਲੱਗ ਰਹੀ, ਇੱਕ ਵਾਰ ਤਾੜੀਆਂ ਮਾਰੀਆਂ ਮੁੰਡੇ ਲਈ।
ਆ ਤਾੜੀਆਂ ਜ਼ੋਰ ਦੇ ਕੇ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਵੱਜਣੀਆਂ ਚਾਹੀਦੀਆਂ ਨੇ। ਰਾਹੁਲ ਰਾਹੁਲ ਕਬੱਡੀ ਪਾਉਂਦਾ। ਲੈ ਵੀ ਕਰਮੀ ਤੁਹਾਡਾ ਭਾਈ ਫੜ ਲਿਆ ਉਧਰ। ਆਹ ਸੁੱਖੇ ਨੇ, ਬਿੱਲੇ ਨੇ।
ਆਓ ਧਨੌਲੀ ਵਾਲਾ, ਧਨੌਲੀ ਵਾਲਾ, ਰਿਸ਼ੂ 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 ਤੇ ਰਾਹੁਲ, ਰਾਣੇ ਤੇ ਰਿਸ਼ੂ, ਰਾਣੇ ਤੇ ਰਾਹੁਲ, ਬੱਲੇ ਬੱਲੇ, ਸੱਜੇ ਖੱਬੇ ਲੱਗਦਾ ਜ਼ੋਰ। ਮੈਂ ਕੋਈ ਪਿਆਰ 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 ਦੀ ਖੇਡ, ਖੇਡ ਕਬੱਡੀ ਪਿਆਰ।
ਕੋਈ ਨਹੀਂ, ਆ ਜਾ ਮੁੰਡਿਆ, ਤੈਨੂੰ ਪੁਆਇੰਟ ਮਿਲ ਗਿਆ ਹੁਣ, ਆ ਜਾ। ਬਹੁਤ ਬਹੁਤ ਧੰਨਵਾਦ।
ਆਜੋ ਆਜੋ।
ਦੂਜੇ ਸੈਮੀ ਦੀਆਂ ਟੀਮਾਂ ਮੀਮਸਾ ਤੇ ਕਪਿਆਲ, ਤੇ ਕਪਿਆਲ, ਇੱਕੋ ਮਿੰਟ ਦਾ ਸਮਾਂ, ਇੱਕੋ ਮਿੰਟ ਦਾ ਸਮਾਂ, ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ ਜਲਦੀ ਦੇ ਨਾਲ।
ਮੀਮਸਾ ਤੇ
ਦੂਜਾ ਸੈਮੀ ਫਾਈਨਲ ਖੇਡਿਆ ਜਾਣਾ ਟੌਪ ਦਾ। ਆਹ ਮੁਕਾਬਲੇ ਤੋਂ ਬਾਅਦ ਸਾਰੇ ਸਪਾਂਸਰਾਂ ਦਾ ਧੰਨਵਾਦ ਕਰਾਂਗੇ, ਕਿਉਂਕਿ ਕਾਲਾ ਵੀਰ ਕਹਿੰਦਾ ਮੈਚ ਟੌਪ ਦਾ, ਟੌਪ ਦਾ ਮੈਚ ਆ। ਕਬੱਡੀ ਦੀ ਗੱਲ ਚਾਹੀਦੀ ਆ, ਕਬੱਡੀ ਦੀ ਗੱਲ ਚਾਹੀਦੀ ਆ। ਆਹ ਮੈਚ ਦੇ ਸਪਾਂਸਰਾਂ ਦਾ ਧੰਨਵਾਦ ਆ, ਕਹਿ ਗੱਡਵਾਂ ਯੋਗਦਾਨ ਪਾਇਆ ਜਿਨ੍ਹਾਂ ਭਰਾਵਾਂ ਨੇ।
ਦਰਸ਼ਕੋ, ਬਹੁਤ ਬਹੁਤ ਧੰਨਵਾਦ ਹੈ। ਸਕਰੀਨ ਤੇ ਆਪਾਂ ਇੱਕ ਵਾਰ ਨਿਗਾਹ ਮਾਰੀਏ ਤਾਂ ਅੱਧੇ ਪੁਆਇੰਟ ਦੇ ਮੈਚ ਆਉਣਾ, ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਵੀ ਮੈਚ ਕਿੰਨਾ ਵਧੀਆ ਲੱਗ ਰਿਹਾ।
ਆ ਇੱਕ ਪਾਸੇ ਸਾਢੇ ਤੇਰਾਂ, ਇੱਕ ਪਾਸੇ ਚੌਦਾਂ। ਆਹ ਗੱਲ ਐਨ ਕਹਿੰਦੇ ਵੱਡੀ ਆ, ਖੇਡ ਮੈਦਾਨ ਦੇ ਵਿੱਚ ਗੱਲ ਵੱਡੀ ਆ। ਮੈਚ ਚੋਟੀ ਦਾ, ਟੱਕਰ ਸਿਰੇ ਦੀ।
ਥੋੜਾ ਥੋੜਾ ਗਰਾਊਂਡ ਕਲੀਅਰ ਕਰਾ ਦਈਏ ਜੀ ਆਪਾਂ।
ਇੱਕ ਮਿੰਟ ਜੀ,
ਫਰਕ ਹੈ ਕਸ਼ਮੀਰੇ, ਸਕਰੀਨ ਤੇ ਪੁਆਇੰਟਾਂ ਦਾ ਫਰਕ ਆ ਮੈਨੂੰ ਲੱਗਦਾ।
ਹਾਂ ਉਹ ਪੁਆਇੰਟ ਗਲਤ ਨੇ ਕਹਿੰਦੇ।
ਜਿਹੜਾ
ਬਨੂੜ ਦੇ ਸਾਢੇ ਬਾਰਾਂ ਨੇ, ਭੁੱਲਣ ਦੇ ਦੱਸੀ ਦੱਸੀ ਦੁਬਾਰੇ ਦੱਸੀ।
ਭੁੱਲਣ,
ਭੁੱਲਣ ਦੇ ਭੁੱਲਣ ਦੇ ਸਾਢੇ ਬਾਰਾਂ, ਬਨੂੜ ਦੇ ਤੇਰਾਂ ਜੇ ਮੈਚ ਚੱਲਦਾ।
ਜਿਹੜੇ ਵੀਰ ਦੀ ਸਕਰੀਨ ਦੇ ਉੱਤੇ ਸਕੋਰਾਂ ਤੇ ਡਿਊਟੀ, ਉਹ ਵੀਰ ਬਣ ਕੇ ਜ਼ਰੂਰ ਸੈੱਟ ਕਰੇ।
ਪਲੀਜ਼ ਉਹ ਕਲੀਅਰ ਕਰ ਲਓ ਵੀਰ,
ਹੋ ਗਏ ਜੀ ਸਾਢੇ ਬਾਰਾਂ ਤੇ ਤੇਰਾਂ ਹੋ ਗਏ। ਬੜਾ ਧਿਆਨ ਰੱਖਿਓ ਭਰਾ ਬਣ ਕੇ,
ਧਿਆਨ ਨਾਲ ਬਾਈ, ਇੱਥੇ ਪੰਗਾ ਨਾ ਪੈ ਜੇ ਕਿਤੇ।
ਮੈਚ ਟੌਪ ਦਾ
ਭੂਖਣੇ 'ਚ ਥਿਆਨੀ ਅੜੀ ਹੋਈ ਆ।
ਐਨ ਚੱਲਦਾ ਉੱਧਰ ਵੀ ਆ, ਚੱਲਦਾ ਕਹਿੰਦੇ ਓਏ ਅੱਧੇ ਦੀ ਆ ਚੱਲਦਾ, ਕਹਿੰਦੇ ਅੱਧੇ ਦੀ ਆ। ਟੌਪ ਦਾ ਮੈਚ ਅੱਜ ਜਿੰਨੇ ਵੀ ਰੇਸਾਂ ਦਾ ਮੈਚ ਹੋਇਆ ਪਹਿਲੇ ਰਾਉਂਡ ਤੋਂ ਲੈ ਕੇ ਸਾਰੇ ਕਹਿੰਦੇ ਟੌਪ ਦੇ ਖੇਡੇ ਗਏ ਆ। ਲੋਕਾਂ ਨੇ ਪੂਰਾ ਆਨੰਦ ਲਿਆ ਪੂਰੇ ਮੈਚਾਂ ਦਾ। ਐਨ ਟੌਪ ਦੀਆਂ ਟੀਮਾਂ, ਟੌਪ ਦੇ ਮੈਚ ਜਿਹੜੇ ਉਹ ਅਮਰਗੜ੍ਹ ਪਿੰਡ ਦੇ ਵਿੱਚ ਹੋ ਰਹੇ ਨੇ ਮੇਰੇ ਮਿੱਤਰੋ, ਤੇ ਸਮੇਂ ਸਿਰ ਮੇਲਾ ਜਿਹੜਾ ਸਮਾਪਤ ਹੋਵੇਗਾ।
ਆਣ ਕਹਿੰਦੇ ਸਮੇਂ ਸਿਰ ਮੇਲਾ ਨਿਬੜ ਜਾ ਰਿਹਾ। ਮਨਰਾਜ ਚੌਂਦਾ, ਲਵਪ੍ਰੀਤ ਬਾਜਵਾ, ਪ੍ਰਭਜੋਤ ਗੁਰਾਇਆ ਤੇ ਨਾਲ ਸਾਡਾ ਵੀਰ ਸਿਮਰਨ ਮਰਾਹੜ, ਸਤਨਾਮ ਬਲਿੰਗ ਹੋਣੀ। ਯਾਰੀ ਪੱਕੀ ਆ ਨਾ ਭਰਾਵਾਂ ਦੀ, ਬੱਚਿਆਂ ਦੀ, ਪ੍ਰਮਾਤਮਾ ਪਿਆਰ ਇਦਾਂ ਹੀ ਬਣਾਈ ਰੱਖੇ। ਐਡਵੋਕੇਟ ਸਾਹਿਬ,
ਕ੍ਰਿਸ਼ਨ ਬਾਈ ਕਾਲਾ ਕਹਿੰਦਾ ਟੀਮਾਂ ਨੂੰ ਬੇਨਤੀ ਰੌਲਾ ਨਾ ਪਾਵੋ, ਨਹੀਂ ਫਿਰ ਟੀਮਾਂ ਸਕ੍ਰੈਚ ਕੀਤੀਆਂ ਜਾਣਗੀਆਂ।
ਹਾਂ, ਇਹਨਾਂ ਨੇ ਆਪ ਵੀ ਕਬੱਡੀ ਖੇਡੀ ਆ ਤੇ ਹੁਣ ਖਿਡਾ ਰਹੇ ਨੇ।
ਪਿਆਰ ਨਾਲ ਖੇਡੋ ਯਾਰ। ਹਾਂ ਬਿਲਕੁਲ, ਸਿੰਦਾ ਬੈਠਾ ਉਧਰ ਕਾਲੇ ਦੀਆਂ ਨੇ ਆਪ ਤਕੜੀ ਕਬੱਡੀ ਖੇਡੀ ਹੈ।
ਪਲੀਜ਼ ਪਿਆਰ ਨਾਲ
ਮੈਂ ਬੇਨਤੀ ਕਰਦਾ ਮੈਚ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਜਾਵੇ।
ਜਲਦ ਕੀਤੀ ਜਾਵੇ।
ਚੱਲ ਬਾਈ ਥੋੜਾ ਜਿਹਾ ਪਿੱਛੇ ਹਟ ਕੇ ਆਪਾਂ
ਹਾਂ, ਟਾਣਾ ਟਾਣਾ।
ਨਾੜ ਨਾੜ ਤੇ ਬਿੱਲਾ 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 ਤੇ ਆ ਆ ਆ ਕਬੱਡੀ ਖੇਡ ਕਬੱਡੀ ਨਜ਼ਾਰਾ।
ਹਾਂ ਹਾਂ ਹਾਂ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ।
ਥੋੜਾ ਗਰਾਊਂਡ ਕਲੀਅਰ ਕਰਦੇ ਭਰਾ ਬਣ ਕੇ, ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਥੋੜਾ ਜਿਹਾ ਪਿੱਛੇ ਹਟ ਗਏ ਆਪਾਂ,
ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਕਲੀਅਰ ਕਰ ਦਈਏ ਖੇਡ ਮੈਦਾਨ ਦੇ ਵਿੱਚ।
ਪਟਾਕਿਆਂ ਜ਼ਿਆਦੇ ਆ ਪੈਰ।
ਇਧਰਲੇ ਪਾਸੇ ਕਹਿੰਦੇ ਕਬੱਡੀ ਪਾਉਣ ਦੇ ਲਈ ਗੱਭਰੂ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਬੱਲੇ ਬੱਲੇ ਕਰਾਉਂਦਾ, ਇਹ ਗੱਲ ਸਮੇਂ ਦੀ ਹੋਣੀ ਹੈ। ਲੈ ਵੀ ਬਲਜੀਤ, ਕਰਦੇ ਗੱਲ।
ਆਓ ਸੁੱਖਾ ਤੇ ਰਿਸ਼ੂ ਧਨੌਰੀ, ਆਓ ਸੁੱਖਾ ਬਨੂੜਾ ਤੇ ਦੂਜੇ ਪਾਸੇ ਧਨੌਰੀ ਵਾਲਾ ਧਨੌਰੀ ਵਾਲਾ ਧਨੌਰੀ ਵਾਲਾ, ਓ ਰਿਸ਼ੂ ਓ ਰਿਸ਼ੂ, ਖਿੱਚ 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 ਖਿੱਚ, ਪਰ ਨਹੀਂ ਪਰ ਨਹੀਂ, ਉਹ ਕਮਾਲ ਕਮਾਲ, ਓ
ਆ ਸਵਾਦ ਆ, ਆ ਸਵਾਦ ਆ ਕਾਲੇ ਆ।
ਆਇਆ ਸਵਾਦ। ਇੱਕ ਵਾਰ ਤਾੜੀਆਂ ਮਾਰੋ ਅੜੇ ਆ,
ਉਹ ਥੋੜੇ ਰੌਲਾ ਲੱਪਾ ਪਾ ਦੋ ਅਮਰਗੜ੍ਹ ਵਾਲਿਓ।
ਨਾਲੇ ਖੰਡ ਜੀ ਰਹਿ ਜਾਣੇ, ਨਾਲੇ ਨਜ਼ਾਰਾ ਆ ਜਾਣਾ। ਮੈਚ ਟਾਪ ਦਾ ਮੈਚ ਕਹਿੰਦੇ ਬਰੇ ਸਾਲਿਆ ਬੜਾ ਬੜਾ ਤਗੜਾ। ਪਟਿਆਲਾ ਆ ਗਈ ਜੀ, ਬੇਨਤੀ ਆ ਨੀਮਸੇ ਦੀ ਟੀਮ ਨੂੰ।
ਮੀਮ ਸਾਹਿਬ ਤੇ ਕਮਿਆ ਭਲਵਾਨ ਰਿਸ਼ੂ, ਤੇਰਾ ਪੰਜ ਸੌ ਆ ਮੇਰੇ ਕੋਲ ਸ਼ਿੰਦੇ ਸਰਪੰਚ ਵੱਲੋਂ, ਇੰਦਰਜੀਤ ਸਰਪੰਚ ਵੱਲੋਂ ਆ ਦੇ ਦੇ।
ਕਾਲਿਆ ਮੈਚ ਕਾਹਦਾ, ਮੈਚ ਕਾਹਦਾ, ਸਰੀ ਲੱਗਿਆ ਪਿਆ ਕੰਮ ਜਮਾ।
ਲੈ ਵੀ ਬਲਜੀਤ, ਪੁਆਇੰਟ ਪੁੱਛ ਕੇ ਕਿਹੜਾ ਬੋਲਦੇ, ਦਰਸ਼ਕਾਂ ਨੇ ਆਨੰਦ ਲਿਆ ਮੈਚ ਦਾ ਪੂਰਾ ਰਹਿੰਦਾ।
ਹਜੇ ਕਹਿੰਦੇ ਰਹਿੰਦਾ ਕਸ਼ਮੀਰੇ, ਰਹਿੰਦਾ ਕਸ਼ਮੀਰੇ ਖਤਮ ਆ।
ਕਿਆ ਬਾਤ ਹੋ ਗਿਆ, ਕਲੀਅਰ ਆ, ਕਹਿੰਦੇ ਕਲੀਅਰ ਆ।
ਲਿਓ ਜੀ ਪੁਆਇੰਟ ਬੋਲ ਦੀ ਆਪਾਂ ਇੱਕ ਵਾਰ।
ਪੁਆਇੰਟ ਜ਼ਰੂਰ ਬੋਲ ਦੋ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ ਵੀ ਕਿਹੜੀ ਟੀਮ ਜਿੱਤ ਰਹੀ ਹੈ, ਕਿੰਨੇ ਪੁਆਇੰਟਾਂ ਤੇ ਖੇਡ ਮੈਦਾਨ ਦੇ ਵਿੱਚ।
ਇੱਕ ਦਰਸ਼ਕ ਵੀਰੋ ਸਮਾਪਤ ਹੋ ਗਿਆ। ਦੱਸੋ ਜੀ
ਕਿਆ ਬਾਤ ਆ, ਉਧਰੋਂ ਸਾਡੇ ਭਰਾਵਾਂ ਦਾ ਪਿਆਰ ਆ, ਮਨਰਾਜ ਚਾਹੁੰਦਾ, ਲਵਪ੍ਰੀਤ ਬਾਜਵਾ, ਪ੍ਰਭਜੋਤ ਗੁਰਾਇਆ। ਉਧਰੋਂ ਪਿਆਰ ਆ ਭਰਾਵਾਂ ਦਾ, ਸੁਖਮਨ ਬਾਈ, ਨਵਰਾਜ ਬਾਈ ਅਮਰਗੜ੍ਹ, ਨਵਕੀਰਤ ਅਮਰਗੜ੍ਹ, ਇਸ਼ਾਂਤ ਬੱਤੇ ਹੋਣਾ ਦਾ ਯਾਰੀ ਪੱਕੀ। ਐਡਵੋਕੇਟ ਸਾਹਿਬ ਕਹਿੰਦੇ ਪਿਆਰ ਆ ਭਰਾਵਾਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ। ਦੂਜਾ ਮੈਚ ਸ਼ੁਰੂ ਕਰਵਾਈਏ ਕਾਲੇ ਵੀਰ, ਸੀਪੇ ਮੈਚ ਸ਼ੁਰੂ ਕਰਵਾਈਏ ਸੈਮੀਫਾਈਨਲ।
ਕਰੋ।